ਝੋਟਾ ਫੇਰ ਆ ਗਿਆ ਧੱਕ ਪਾਉਣ ਲਈ। ਜਿਹੜੇ ਪੁਰਾਣੀ ਲੁੱਕ ਵਾਲਾ ਬੁਲਟ ਲੱਭ ਰਹੇ ਸੀ, ਖੁਸ਼ਖਬਰੀ ਆ ਉਹਨਾਂ ਲਈ, ਆ ਤੁਹਾਡੇ ਸਾਹਮਣੇ ਆ, ਦੁਬਾਰਾ ਲਾਂਚ ਹੋ ਗਿਆ ਉਹੀ ਪੁਰਾਣੀ ਲਾਈਟ ਦੇ ਨਾਲ। ਆਹ ਲੁੱਕ ਦੇਖ ਸਕਦੇ ਹੋ ਮਿੱਤਰੋ ਤੁਸੀਂ ਬੁਲਟ ਦੀ। ਬਾਕੀ ਜਿਹੜੀ ਵੱਡੀ ਚੇਂਜਸ ਆ, ਤੁਸੀਂ ਆਹ ਸ਼ੀਟ ਦੇਖੋ ਨਾ ਇਹਦੀ, ਆਹ ਦੇਖੋ ਕਿੰਨੀ ਜਿਹੜੀ ਪੁਰਾਣੀ ਲੁੱਕ ਦੇ ਵਿੱਚ ਰੱਖਿਆ ਗਿਆ। ਬਾਕੀ ਜਿਹੜਾ ਤੁਸੀਂ ਦੇਖ ਸਕਦੇ ਹੋ ਸਟੈਂਡਰਡ ਬੁਲਟ, ਇਹ ਉਹੀ ਆ ਜਿਹੜੇ ਭਰਾ ਲੱਭਦੇ ਸੀ ਸਾਨੂੰ ਪੁਰਾਣੇ ਅੰਦਾਜ਼ ਦੇ ਵਿੱਚ, ਪੁਰਾਣੀ ਉਹੀ ਲਾਈਟ ਦੇ ਵਿੱਚ ਬੁਲਟ ਚਾਹੀਦਾ। ਡਿਸਕ ਬ੍ਰੇਕਾਂ ਦੇ ਵਿੱਚ ਜਿਹੜਾ ਇਹ ਬੁਲਟ ਆਇਆ ਹੈਗਾ। ਬਾਕੀ ਜਿਹੜਾ ਜਿਹੜੇ ਆਪਾਂ ਕਹਿ ਸਕਦੇ ਹਾਂ ਚੱਕੇ ਦੇ ਜਿਹੜੇ ਤਾਰਾਂ ਵਾਲੇ ਜਿਹੜਾ ਆਪਣਾ ਹੁੰਦਾ ਚੱਕਾ, ਉਹਦੇ ਸ਼ੌਕੀਨ ਆ ਉਹਨਾਂ ਵਾਸਤੇ ਆ ਦੇਖ ਸਕਦੇ ਹੋ ਤੁਸੀਂ ਜਿਹੜਾ ਤਾਰਾਂ ਵਾਲਾ ਚੱਕਾ ਗਾ ਦਿੱਤਾ ਗਿਆ। ਬਾਕੀ ਜਿਹੜੀ ਇਹਨੂੰ ਲੁੱਕ ਬਣਾਉਂਦੀ ਆ ਪਿੱਛੋਂ ਤੁਸੀਂ ਜਿਹੜੀ ਇਹਦੀ ਲਾਈਟ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆ, ਠੀਕ ਆ। ਲਾਈਟ ਦੇ ਨਾਲ ਨਾਲ ਤੁਸੀਂ ਦੇਖੋਗੇ ਤਾਂ ਚਾਰੋਂ ਦੇ ਚਾਰੋਂ ਇੰਡੀਕੇਟਰ ਆ ਕੰਪਨੀ ਵੱਲੋਂ ਹੀ ਜਿਹੜਾ ਚੱਲਦੇ ਕੀਤੇ ਗਏ ਆ। ਬਾਕੀ ਜਿਹੜਾ ਇੰਜਣ ਆ ਬਹੁਤ ਹੀ ਸ਼ਾਨਦਾਰ ਜਾਨਦਾਰ ਇੰਜਣ ਬਣਾਇਆ ਗਿਆ। ਜੇ ਇਹਦੇ ਕੀਮਤ ਦੀ ਗੱਲ ਕਰੀਏ, ਐਕਸ ਸ਼ੋਰੂਮ ਪ੍ਰਾਈਸ ਦੀ ਗੱਲ ਕਰੀਏ ਤਾਂ ਇੱਕ ਲੱਖ ਤਿਹੱਤਰ ਹਜ਼ਾਰ ਛੇ ਸੌ ਦਾ ਤੁਹਾਨੂੰ ਇਹ ਸ਼ੋਰੂਮ ਪ੍ਰਾਈਸ ਤੇ ਪਊਗਾ। ਰਾਇਲ ਐਨਫੀਲਡ ਦਾ ਸਭ ਤੋਂ ਵੱਧ ਸਟਾਕ ਰੱਖਣ ਵਾਲੀ ਏਜੰਸੀ ਕ੍ਰਿਸ਼ਨਾ ਆਟੋਮੋਬਾਈਲ ਮਾਨਸਾ ਰੋਡ ਬਠਿੰਡਾ ਖੜਿਆ। ਇੱਥੋਂ ਤੁਸੀਂ ਜਿਹੜਾ ਬੁਲਟ ਲੈਣਾ ਉਹ ਲੈ ਸਕਦੇ ਹੋ। ਆਹ ਜਿਹੜਾ ਤੁਹਾਡਾ ਮਨਪਸੰਦ ਦਾ ਬੁਲਟ ਆ, ਇਹ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗਾ।